ਵਾਲ ਕਿਉਂ ਝੜਦੇ ਨੇ, ਵਾਲਾਂ ਦੇ ਵਿੱਚ ਚਿੱਟਾਪਨ ਕਿਉਂ ਆਉਣ ਲੱਗ ਜਾਂਦਾ, ਉਮਰ ਛੋਟੀ ਜਿਹੀ ਹੁੰਦੀ ਹੈ। ਉਹਦੇ ਨਾਲ ਨਾਲ ਵਾਲਾਂ ਦੇ ਵਿੱਚ ਅਸੀਂ ਬਹੁਤ ਸਾਰੇ ਪੇਸ਼ੈਂਟਾਂ ਨੂੰ ਦੇਖਦੇ ਜਿਨ੍ਹਾਂ ਦੇ ਵਿੱਚ ਦਿੱਕਤ ਹੁੰਦੀ ਆ ਅਕਸਰ ਉਹ।
ਜਦੋਂ ਤੱਕ ਪ੍ਰੋਬਲਮ ਨਹੀਂ ਦੂਰ ਹੁੰਦੀ ਉਦੋਂ ਤੱਕ ਜਿੰਨੇ ਮਰਜ਼ੀ ਸ਼ੈਂਪੂ, ਸਾਬਣਾਂ, ਕਰੀਮਾਂ ਅਸੀਂ ਲਾਈ ਜਾਈਏ ਤੇ ਵਾਲਾਂ ਦਾ ਮਾਮਲਾ ਹੱਲ ਨਹੀਂ ਹੋਣਾ। ਕੰਘਾ ਤੁਸੀਂ ਕਰੋ, ਜਦੋਂ ਵੀ ਕੌਮ ਤੁਸੀਂ ਕਰੋ ਤਾਂ ਉਹਦੇ 'ਚ ਵਾਲ ਗਰਮੀਆਂ ਦੇ ਮੁਕਾਬਲੇ ਜ਼ਿਆਦਾ ਆਉਂਦੇ ਨੇ। ਤਾਂ ਅਜਿਹੇ ਦੇ ਵਿੱਚ ਕੀ ਹੱਲ ਹੈਗਾ ਜਿਹੜਾ ਉਹਦਾ ਕੀਤਾ ਜਾ ਸਕਦਾ ਹੈ ਔਰ ਕਿਹੜੀ ਇੱਕ ਅਹਿਮ ਗਲਤੀ ਅਸੀਂ ਸ਼ੈਂਪੂ, ਤੇਲ, ਸਾਬਣ ਸਿਰ ਨੂੰ ਲਗਾਉਣ ਵੇਲੇ ਕਰ ਦਿੰਦੇ ਹਾਂ, ਉਹ ਵੀ ਅਸੀਂ ਸਮਝਾਂਗੇ।
ਵੀ ਵਾਲਾਂ ਦੇ ਵਿੱਚ ਫਿੰਸੀਆਂ ਹੋਣੀਆਂ, ਪਾਣੀ ਵਾਲੀਆਂ ਫਿੰਸੀਆਂ ਹੋਣੀਆਂ, ਜੀ ਕਰਨਾ ਖੁਰਕਣ ਦਾ ਜੀ ਕਰਨਾ, ਔਰ ਸਿਆਲ ਸਿਆਲ ਤਾਂ ਇਹ ਦਿੱਕਤ ਤੁਹਾਨੂੰ ਲੱਗੂ ਵੀ ਜਿਵੇਂ ਵੱਧ ਗਈ ਅੱਗੇ ਨਾਲੋਂ। ਬਾਹਰਲਾ ਟੈਂਪਰੇਚਰ ਠੰਡਾ, ਬਾਡੀ ਆਪਦੇ ਆਪ ਨੂੰ ਨਿੱਘਾ ਰੱਖਣ ਦੇ ਚੱਕਰ ਦੇ ਵਿੱਚ ਬਾਡੀ ਦਾ ਜਿਹੜਾ ਬਲੱਡ ਫਲੋ ਆ ਉਹਨੂੰ ਵਾਰਮਥ ਦਿੰਦਾ ਤੇ ਉਹਦੇ ਕਰਕੇ ਉਹ ਸਾਰੀ ਬਾਡੀ ਦੇ ਵਿੱਚ ਟੈਂਪਰੇਚਰ ਹਾਈ ਰੱਖਦੀ ਹੈ। ਵਾਲਾਂ ਦੇ ਵਿੱਚ ਫਿੰਸੀ, ਫੋੜਾ, ਵਾਲ ਝੜਨੇ, ਡੈਂਡਰਫ ਕੁਝ ਵੀ ਹੋ ਰਿਹਾ, ਤੁਸੀਂ ਸਿੱਧਾ ਸੰਕੇਤ ਸਮਝ ਲਓ ਵੀ ਤੁਹਾਡੇ ਪੇਟ 'ਚ ਗੜਬੜ ਜਾਂ ਰਿਪੋਰਟਾਂ ਦੇ ਵਿੱਚ SGOT ਵਧਿਆ ਆਉਂਦਾ ਤਾਂ ਤੁਸੀਂ ਸਾਡੇ ਕੋਲੇ ਆਉਣਾ।
ਨਹੀਂ, ਵਾਲਾਂ ਦਾ SGPT ਉਹ SGOT ਨਾਲ ਕੀ ਕੰਸਰਨ ਜੀ?
ਫਰੂਕੀ ਜੀ, ਜਦੋਂ ਦਿੱਕਤ ਆਉਣੀ ਆ ਤਾਂ ਤੁਹਾਡੇ ਵਾਲ ਝੜਨੇ ਆ, ਸਕਿਨ ਦੇ ਵਿੱਚ ਦਿੱਕਤ ਆਉਣੀ ਆ, ਸੋਰਾਇਸਿਸ ਦੀ ਦਿੱਕਤ ਆਉਣੀ ਆ, ਕੰਨਾਂ ਵਿੱਚ ਸਿੱਕਰੀ ਵੀ ਦਿਖੂਗੀ। ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ ਨਾ ਫਰੂਕੀ ਜੀ, ਤੁਸੀਂ ਜੇਕਰ ਇਹਦੇ 'ਚ ਦੇਖੋਗੇ ਤਾਂ ਇਹਦੇ 'ਚ ਸਭ ਤੋਂ ਉੱਪਰ ਇਨਗਰੀਡੀਐਂਟ ਹੈਗਾ ਕਾਸਨੀ।
ਠੀਕ ਹੈ।
ਕਾਸਨੀ, ਨੀਲੋਫੁੱਲ, ਇਹ ਦੋਨੇ ਚੀਜ਼ਾਂ ਕੰਮ ਕਰਦੇ ਨੇ ਤੁਹਾਡੇ।
ਜਿਹੜੇ ਲੋਕ ਸੋਚਦੇ ਨੇ ਕਿ ਸਰਦੀਆਂ 'ਚ ਗਰਮੀਆਂ ਦੇ ਮੁਕਾਬਲੇ ਉਹਨਾਂ ਦੇ ਵਾਲ ਨੇ ਜਿਹੜੇ ਕੰਪੈਰੀਟਿਵਲੀ ਜ਼ਿਆਦਾ ਝੜਦੇ ਨੇ, ਤਾਂ ਅੱਜ ਇਹ ਵੀਡੀਓ ਅਸੀਂ ਉਹਨਾਂ ਲੋਕਾਂ ਵਾਸਤੇ ਬਣਾ ਰਹੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਹੜਾ ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ ਨੇ ਕਿ ਜਿਹੜੇ ਲੋਕਾਂ ਦੇ ਵਾਲ ਹੈਗੇ ਨੇ ਉਹ ਗਰਮੀਆਂ ਦੇ ਮੁਕਾਬਲੇ ਸਰਦੀਆਂ 'ਚ ਜ਼ਿਆਦਾ ਝੜਨ ਲੱਗ ਜਾਂਦੇ ਨੇ। ਜ਼ਿਆਦਾ ਕੰਘਾ ਤੁਸੀਂ ਕਰੋ, ਜਦੋਂ ਵੀ ਕੌਮ ਤੁਸੀਂ ਕਰੋ ਤਾਂ ਉਹਦੇ 'ਚ ਵਾਲ ਗਰਮੀਆਂ ਦੇ ਮੁਕਾਬਲੇ ਜ਼ਿਆਦਾ ਆਉਂਦੇ ਨੇ। ਤਾਂ ਅਜਿਹੇ ਦੇ ਵਿੱਚ ਕੀ ਹੱਲ ਹੈਗਾ ਜਿਹੜਾ ਉਹਦਾ ਕੀਤਾ ਜਾ ਸਕਦਾ ਹੈ ਔਰ ਕਿਹੜੀ ਇੱਕ ਅਹਿਮ ਗਲਤੀ ਅਸੀਂ ਸ਼ੈਂਪੂ, ਤੇਲ, ਸਾਬਣ ਸਿਰ ਨੂੰ ਲਗਾਉਣ ਵੇਲੇ ਕਰ ਦਿੰਦੇ ਹਾਂ, ਉਹ ਵੀ ਅਸੀਂ ਸਮਝਾਂਗੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਵੀਡੀਓ ਦੇਖ ਰਹੇ ਨੇ। ਫਰੂਕੀ ਸਾਹਿਬ, ਤੁਹਾਡਾ ਸਭ ਤੋਂ ਵੱਡਾ ਧੰਨਵਾਦ ਜੀ, ਤੁਸੀਂ ਜਿਹੜਾ ਕੰਮ ਕਰ ਰਹੇ ਹੋ ਇਹ ਬਹੁਤ ਸ਼ੁਕਰਾਨੇ ਯੋਗ ਹੈ ਤੇ ਅਸੀਂ ਆਪ ਤੁਹਾਡੇ ਸ਼ੁਕਰਾਨਾ ਕਰਦੇ ਹਾਂ।
ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ। ਸਾਡੀ ਤਾਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੀ ਜਿੰਨੀ ਕੁ ਸਮਰੱਥਾ ਸਾਨੂੰ ਪਰਮਾਤਮਾ ਨੇ, ਈਸ਼ਵਰ ਨੇ, ਅੱਲਾ ਨੇ ਬਖਸ਼ੀ ਹੈ, ਉਸ ਜ਼ਰੀਏ ਸਹੀ ਜਾਣਕਾਰੀ, ਸਹੀ ਇਨਫੋਰਮੇਸ਼ਨ ਆਪਣੇ ਦਰਸ਼ਕਾਂ ਤੱਕ, ਤੁਹਾਡੇ ਵਰਗੇ ਜਿਹੜੇ ਮਹਾਰਥੀ ਹੈਗੇ ਨੇ ਉਹਨਾਂ ਤੱਕ ਅਸੀਂ ਪਹੁੰਚਦੀ ਕਰ ਦਈਏ। ਅੱਛਾ, ਸਰਦੀਆਂ ਦੇ ਮੁਕਾਬਲੇ ਗਰਮੀਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਦੋਂ ਵਾਲ ਘੱਟ ਘੱਟ ਝੜਦੇ ਨੇ, ਸਰਦੀਆਂ 'ਚ ਕੰਪੈਰੀਟਿਵਲੀ ਜ਼ਿਆਦਾ ਝੜਨ ਲੱਗ ਜਾਂਦੇ ਨੇ ਹਰੇਕ ਦੇ ਵਾਲ। ਮਤਲਬ ਕੋਈ ਕੈਪ ਲਈ ਹੈ, ਕੋਈ ਟੋਪੀ ਲਈ ਹੈ, ਸਾਨੂੰ ਤਾਂ ਸਾਡੇ ਵਰਗੇ ਨੂੰ ਤਾਂ ਇਹ ਲੱਗਦਾ ਵੀ ਟੋਪੀ ਕੈਪ ਕਰਕੇ ਕਿਤੇ ਝੜੀ ਜਾਂਦੇ ਨੇ।
ਇਹ ਦਿੱਕਤ ਸਾਨੂੰ ਆਉਂਦੀ ਕਿਉਂ ਆ? ਸਿੱਕਰੀ ਦੀ ਦਿੱਕਤ ਕਿਉਂ ਆਉਂਦੀ ਆ? ਵਾਲ ਕਿਉਂ ਝੜਦੇ ਨੇ? ਵਾਲਾਂ ਦੇ ਵਿੱਚ ਚਿੱਟਾਪਨ ਕਿਉਂ ਆਉਣ ਲੱਗ ਜਾਂਦਾ? ਉਮਰ ਛੋਟੀ ਜਿਹੀ ਹੁੰਦੀ ਆ। ਉਹਦੇ ਨਾਲ ਨਾਲ ਵਾਲਾਂ ਦੇ ਵਿੱਚ ਅਸੀਂ ਬਹੁਤ ਸਾਰੇ ਪੇਸ਼ੈਂਟਾਂ ਨੂੰ ਦੇਖਦੇ ਜਿਨ੍ਹਾਂ ਦੇ ਵਿੱਚ ਦਿੱਕਤ ਹੁੰਦੀ ਆ, ਅਕਸਰ ਉਹ ਲਿਵਰ ਦੇ ਪੇਸ਼ੈਂਟ ਹੁੰਦੇ ਨੇ। ਵਾਲਾਂ ਲਿਵਰ ਦੀ ਦਿੱਕਤ ਹੁੰਦੀ ਆ ਉਹਨਾਂ ਨੂੰ, ਲਿਵਰ ਦੀ।
ਲੀਵਰ ਦੇ ਮਤਲਬ ਜਿਹਨਾਂ ਦੇ ਵਾਲ ਝੜਦੇ ਨੇ ਸਰਦੀਆਂ 'ਚ ਗਰਮੀਆਂ ਦੇ ਮੁਕਾਬਲੇ ਜ਼ਿਆਦਾ, ਉਹ ਲੀਵਰ ਦੀ ਪ੍ਰੋਬਲਮ ਹੁੰਦੀ ਹੈ?
ਬਿਲਕੁਲ।
ਉਹ ਕਿਵੇਂ ਜੀ?
ਦੇਖੋ, ਜਦੋਂ ਤੁਹਾਡੇ ਵਾਲਾਂ ਦੇ ਵਿੱਚ, ਮੈਂ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਵੀ ਜਿੰਨੇ ਲਿਵਰ ਦੇ ਪੇਸ਼ੈਂਟ ਨੇ, ਅਸੀਂ ਉਹਨਾਂ ਦੇ ਵਿੱਚ ਅਕਸਰ ਇਹ ਚੀਜ਼ ਦੇਖੀ ਆ ਵੀ ਵਾਲਾਂ ਦੇ ਵਿੱਚ ਫਿੰਸੀਆਂ ਹੋਣੀਆਂ, ਪਾਣੀ ਵਾਲੀਆਂ ਫਿੰਸੀਆਂ ਹੋਣੀਆਂ, ਜੀ ਕਰਨਾ, ਖੁਰਕਣ ਦਾ ਜੀ ਕਰਨਾ, ਔਰ ਸਿਆਲ ਸਿਆਲ ਤਾਂ ਇਹ ਦਿੱਕਤ ਤੁਹਾਨੂੰ ਲੱਗੂ ਵੀ ਜਿਵੇਂ ਵੱਧ ਗਈ ਅੱਗੇ ਨਾਲੋਂ, ਜਿਹੜੀ ਖੁਸ਼ਕੀ ਵੱਧ ਜਾਂਦੀ ਆ ਉਹਦੇ ਕਰਕੇ ਵੀ।
ਖੁਸ਼ਕੀ ਬਹੁਤ ਹੋ ਜਾਂਦੀ,
ਔਰ ਸੈਕੰਡਲੀ ਜਿਹੜਾ ਤੁਹਾਡਾ ਲਿਵਰ ਆ ਉਹ ਜ਼ਿਆਦਾ ਸਫਰ ਕਰਦਾ ਸਿਆਲ ਦੇ ਵਿੱਚ। ਉਹਦਾ ਕਾਰਨ ਕੀ ਹੈ? ਜਦੋਂ ਸਿਆਲ ਆਉਂਦੀ ਹੈ ਤੁਹਾਡੀ ਬਾਡੀ ਦੇ ਅੰਦਰ ਖੁਸ਼ੀ ਹੁੰਦੀ ਹੈ ਕਿਉਂਕਿ ਬਲੱਡ ਫਲੋ ਚੰਗਾ ਹੁੰਦਾ, ਬਾਹਰਲਾ ਟੈਂਪਰੇਚਰ ਠੰਡਾ, ਬਾਡੀ ਆਪਦੇ ਆਪ ਨੂੰ ਨਿੱਘਾ ਰੱਖਣ ਦੇ ਚੱਕਰ ਦੇ ਵਿੱਚ ਬਾਡੀ ਦਾ ਜਿਹੜਾ ਬਲੱਡ ਫਲੋ ਆ ਉਹਨੂੰ ਵਾਰਮਥ ਦਿੰਦਾ ਤੇ ਉਹਦੇ ਕਰਕੇ ਉਹ ਸਾਰੀ ਬਾਡੀ ਦੇ ਵਿੱਚ ਟੈਂਪਰੇਚਰ ਹਾਈ ਰੱਖਦੀ ਹੈ। ਤੁਹਾਨੂੰ ਲੱਗੂ ਵੀ ਫੁਰਤੀ ਵੀ ਹੈ ਤੁਹਾਡੇ ਵਿੱਚ, ਚੁਸਤੀ ਵੀ ਹੈਗੀ ਹੈ, ਸਾਰਾ ਕੁਝ ਹੈਗਾ। ਲੇਕਿਨ ਸਭ ਤੋਂ ਵੱਡੀ ਦਿੱਕਤ ਕੀ ਹੁੰਦੀ ਆ? ਉਹਦੇ ਕਾਰਨ ਸਾਡੀ ਖੁਰਾਕ ਖੁੱਲ੍ਹੀ ਡੁੱਲੀ ਹੋ ਜਾਂਦੀ ਆ। ਜਦੋਂ ਸਾਡੀ ਖੁਰਾਕ ਖੁੱਲ੍ਹੀ ਹੁੰਦੀ ਆ ਤੇ ਜੇਕਰ ਸਾਡੇ ਲਿਵਰ ਉਸ ਖੁਰਾਕ ਨੂੰ ਨਾ ਝੱਲ ਪਾਵੇ, ਜੇਕਰ ਸਾਡਾ ਪਾਚਨ ਕ੍ਰਿਆ ਉਸ ਖਾਣੇ ਨੂੰ ਨਾ ਝੱਲ ਪਾਵੇ, ਜੇਕਰ ਸਾਡਾ ਢਿੱਡ ਉਸ ਖਾਣੇ ਪੀਣੇ ਨੂੰ ਨਾ ਝੱਲ ਪਾਵੇ, ਤਾਂ ਤੁਹਾਡੇ ਸਾਰੇ ਸਰੀਰ ਦੇ ਵਾਲ ਛੱਡੋ, ਪੂਰੇ ਚਮੜੀ ਦੇ ਉੱਤੇ ਤੁਸੀਂ ਦੇਖੋਗੇ ਛੋਟੇ ਛੋਟੇ ਲਾਲ ਲਾਲ ਦਾਣੇ ਹੋਣੇ ਸ਼ੁਰੂ ਹੋ ਜਾਣਗੇ, ਪੂਰੇ ਸਿਰ ਦੇ ਉੱਤੇ ਤੁਹਾਡੇ ਛੋਟੇ ਛੋਟੇ ਫਿੰਸੀਆਂ ਹੋਣ ਲੱਗ ਜਾਣਗੀਆਂ ਔਰ ਤੁਹਾਨੂੰ ਖਾਰਿਸ਼ ਦੀ ਦਿੱਕਤ ਆਉਣ ਲੱਗ ਜੂਗੀ। ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਸੋਰਾਇਸਿਸ ਦਿੱਕਤ ਆ ਜਾਂਦੀ ਆ, ਜਿਨ੍ਹਾਂ ਨੂੰ ਸੋਰਾਇਸਿਸ ਦੀ ਦਿੱਕਤ ਆ ਜਾਂਦੀ ਆ ਔਰ ਆਉਂਦੀ ਵੀ ਅਕਸਰ ਸਿਆਲਾਂ ਦੇ ਵਿੱਚ ਆ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਪਹਿਲੀ ਗੱਲ, ਜਦੋਂ ਕੋਈ ਵੀ ਤੁਹਾਡੇ ਚਿਹਰੇ ਤੇ ਫਿੰਸੀ ਫੋੜਾ, ਵਾਲਾਂ ਦੇ ਵਿੱਚ ਫਿੰਸੀ ਫੋੜਾ, ਵਾਲ ਝੜਨੇ, ਡੈਂਡਰਫ, ਕੁਝ ਵੀ ਹੋ ਰਿਹਾ, ਤੁਸੀਂ ਸਿੱਧਾ ਸੰਕੇਤ ਸਮਝ ਲਓ ਵੀ ਤੁਹਾਡੇ ਪੇਟ 'ਚ ਗੜਬੜ। ਪੇਟ ਕਦੋਂ ਸਾਫ਼?
ਅਸੀਂ ਤੇਲ ਇਸਤੇਮਾਲ ਕਰਦੇ ਹਾਂ ਵਧੀਆ ਵਧੀਆ, ਅਸੀਂ ਸ਼ੈਂਪੂ ਇਸਤੇਮਾਲ ਕਰਨ ਲੱਗ ਜਾਂਦੇ ਹਾਂ ਵਧੀਆ ਵਧੀਆ, ਅਸੀਂ ਸਾਬਣਾਂ ਵਧੀਆ ਲਗਾਉਣ ਲੱਗ ਜਾਂਦੇ ਹਾਂ। ਤੁਸੀਂ ਕਹਿ ਰਹੇ ਹੋ ਕਿ ਪ੍ਰੋਬਲਮ ਲੀਵਰ 'ਚ ਹੁੰਦੀ ਹੈ, ਜਦੋਂ ਤੱਕ ਲੀਵਰ ਦੀ ਪ੍ਰੋਬਲਮ ਨਹੀਂ ਦੂਰ ਹੁੰਦੀ ਉਦੋਂ ਤੱਕ ਜਿੰਨੇ ਮਰਜ਼ੀ ਸ਼ੈਂਪੂ, ਸਾਬਣਾਂ, ਕਰੀਮਾਂ ਅਸੀਂ ਲਾਈ ਜਾਈਏ ਤੇ ਵਾਲਾਂ ਦਾ ਮਾਮਲਾ ਹੱਲ ਨਹੀਂ ਹੋਣਾ।
ਫਰੂਕੀ ਸਾਹਿਬ, ਜੇਕਰ ਆਪਾਂ ਗੱਲ ਕਰਦੇ ਹਾਂ ਵੀ ਗੰਜਪਣਾ ਜੇ ਆਪਾਂ ਠੀਕ ਕਰਨਾ ਤੇਲ ਦੇ ਨਾਲ ਕਰੀਏ ਤਾਂ ਫਿਰ ਤਾਂ ਚਾਹੇ ਆਪਾਂ ਕੋਹਲੂ ਥੱਲੇ ਸਿਰ ਰੱਖ ਕੇ ਬੈਠ ਜਾਈਏ ਵੀ ਉੱਪਰੋਂ ਤਾਜ਼ਾ ਤਾਜ਼ਾ ਕੋਲਡ ਪ੍ਰੈਸ ਆਇਲ ਨਿਕਲੇ, ਥੱਲੇ 24 ਘੰਟੇ ਆਸਣ ਲਾ ਕੇ ਬੈਠੇ ਰਹੀਏ, ਫਿਰ ਜਿੰਨਾ ਲੋਕਾਂ ਦੇ ਕੋਲਡ ਪ੍ਰੈਸ ਤੇਲ ਕੱਢਦੇ ਉਹ ਤਾਂ ਕਦੇ ਗੰਜੇ ਨਾ ਹੋਣ। ਸੋ ਇਸ ਕਰਕੇ ਜਿਹੜਾ ਤੇਲ ਲਾਉਣਾ ਉਹ ਹਾਈਡਰੇਸ਼ਨ ਦਾ ਕੰਮ ਕਰਦਾ, ਨਰਿਸ਼ਮੈਂਟ ਦਾ ਕੰਮ ਕਰਦਾ ਤੇ ਸੈਕੰਡਲੀ ਜਿਹੜੇ ਤੁਹਾਡੇ ਫੋਲੀਕਲਸ ਨੇ ਉਹਨਾਂ ਦੇ ਵਿੱਚ ਹੈਲਪ ਕਰਦਾ ਉਹਨਾਂ ਦੀ ਗਰੋਥ ਵਾਸਤੇ। ਉੱਥੇ ਜਿਹੜੇ ਗੁੱਡ ਬੈਕਟੀਰੀਆਜ਼ ਨੇ ਉਹਨਾਂ ਨੂੰ ਉੱਥੇ ਰੋਕਣ ਦੇ ਵਿੱਚ ਹੈਲਪ ਕਰਦਾ ਜਿਹੜਾ ਤੁਹਾਡਾ ਤੇਲ ਆ, ਕੋਈ ਵੀ ਤੇਲ ਆ।
ਪਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਨਹੀਂ ਜੀ, ਅਸੀਂ ਲਿਵਰ ਦਾ ਖਿਆਲ ਰੱਖੀਏ ਕੋਈ ਨਾ, ਪਰ ਅਸੀਂ ਤੇਲ ਲਾਈਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੋਪੜ ਕੇ ਰੱਖੀਏ, ਤਾਂ ਉਸ ਚੀਜ਼ ਦਾ ਰਿਜ਼ਲਟ ਵੀ ਤੁਹਾਨੂੰ ਕਿਤੇ ਨਾ ਕਿਤੇ 100% ਨਹੀਂ ਮਿਲੂਗਾ।
ਮਤਲਬ ਜਿਹੜਾ ਨਹਾਉਣ ਤੋਂ ਪਹਿਲਾਂ ਅਸੀਂ ਸਾਰੇ ਸਰੀਰ ਤੇ ਤੇਲ ਲਾ ਲੈਂਦੇ ਹਾਂ, ਸਿਰ ਨੂੰ ਵੀ, ਸਾਰੇ ਕਿਤੇ, ਉਹ ਕਿਸੇ ਕੰਮ ਦਾ ਨਹੀਂ ਜੇ ਤੁਹਾਡਾ ਲੀਵਰ 'ਚ ਪ੍ਰੋਬਲਮ ਹੈਗੀ ਹੈ।
ਦੇਖੋ, ਸਰੀਰ ਦੇ ਉੱਤੇ ਤੁਸੀਂ ਤੇਲ ਲਾਓ, ਜੀ ਸਦਕੇ ਲਓ, ਖੁਸ਼ਕੀ ਵਾਸਤੇ ਬਹੁਤ ਖੂਬਸੂਰਤ ਚੀਜ਼ ਹੈ, ਪਰ ਜੇ ਲਿਵਰ ਹੀ ਨਹੀਂ ਸਾਥ ਦੇ ਰਿਹਾ ਤਾਂ ਉਹਦਾ ਫਾਇਦਾ ਕੋਈ ਨਹੀਂ ਹੈਗਾ।
ਠੀਕ ਹੈ।
ਤਾਂ ਜਿਹੜਾ ਤੁਸੀਂ ਖੁਸ਼ਕੀ ਉਹਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲਿਵਰ ਦਾ ਉਦੋਂ ਵੱਧ ਜ਼ੋਰ ਲੱਗ ਰਿਹਾ।
ਠੀਕ ਹੈ।
ਸੋ ਪਹਿਲਾ ਕੰਮ ਸਾਡਾ ਹੈਗਾ, ਅਸੀਂ ਲਿਵਰ ਦੇ ਉੱਤੇ ਜ਼ੋਰ ਜਿਹੜਾ ਲੱਗ ਰਿਹਾ, ਉਹ ਜਿੰਨੀ ਖੁੱਲੀ ਡੁੱਲੀ ਖੁਰਾਕ ਖਾ ਰਹੇ ਹਾਂ। ਅਸੀਂ ਇੱਕ ਸਲੋਗਨ ਸਾਰੇ ਲੋਕਾਂ ਨੂੰ ਕਹਿੰਦੇ ਹੁੰਦੇ ਹਾਂ, ਰੱਜ ਕੇ ਖਾਓ, ਰੱਜ ਕੇ ਵਾਹੋ। ਵੀ ਤੁਹਾਡਾ ਡਾਈਟ ਨਹੀਂ ਘਟਾਉਣੀ, ਡਾਈਟ ਰੱਜ ਕੇ ਖਾਓ, ਲੇਕਿਨ ਉਹਦੇ ਨਾਲ ਨਾਲ ਤੁਸੀਂ ਮਿਹਨਤ ਵੀ ਦੱਬ ਕੇ ਕਰੋ, ਹਾਰਡ ਵਰਕ ਹੋਵੇ ਤੁਹਾਡਾ। ਸਵੇਰੇ ਉੱਠ ਕੇ 1 ਘੰਟਾ ਸੈਰ ਕਰੋ, 2 ਘੰਟੇ ਜਿਮ ਲਾਓ, ਪੂਰਾ ਭਾਰੀ ਵਜਨ ਚੱਕੋ, ਤਾਂ ਤੁਹਾਡੇ ਸਰੀਰ ਪੂਰਾ ਰੈਲਾ ਰਹਿੰਦਾ, ਇੰਜਨ ਸਾਰੇ ਖੁੱਲੇ ਰਹਿੰਦੇ ਆ, ਮਸਲ ਸਾਰੇ ਕਾਇਮ ਰਹਿੰਦੇ ਨੇ, ਕੋਈ ਤੁਹਾਡੀ ਪੂਰੇ ਬਾਡੀ ਦੇ ਵਿੱਚ ਕੋਈ ਵੀ ਐਨਰਜੀ ਡੈਫੀਸ਼ੀਐਂਸੀ ਨਹੀਂ ਆਉਂਦੀ ਹੈਗੀ।
ਜੀ ਜੀ।
ਦੂਸਰੀ ਗੱਲ, ਜੇਕਰ ਤੁਹਾਡੀਆਂ ਰਿਪੋਰਟਾਂ ਦੇ ਵਿੱਚ SGOT ਵਧਿਆ ਆਉਂਦਾ ਤਾਂ ਤੁਸੀਂ ਸਾਡੇ ਕੋਲੇ ਆਉਣਾ।
ਨਹੀਂ, ਵਾਲਾਂ ਦਾ SGPT ਉਹ SGOT ਨਾਲ ਕੀ ਕੰਸਰਨ ਜੀ?
ਫਰੂਕੀ ਜੀ, ਜਦੋਂ ਲਿਵਰ ਦੇ ਵਿੱਚ ਦਿੱਕਤ ਆਉਣੀ ਆ ਤਾਂ ਤੁਹਾਡੇ ਵਾਲ ਝੜਨੇ ਆ, ਸਕਿਨ ਦੇ ਵਿੱਚ ਦਿੱਕਤ ਆਉਣੀ ਆ, ਸੋਰਾਇਸਿਸ ਦੀ ਦਿੱਕਤ ਆਉਣੀ ਆ, ਕੰਨਾਂ ਵਿੱਚ ਸਿੱਕਰੀ ਵੀ ਦਿਖੂਗੀ। ਤੁਹਾਡੇ ਜਿਹੜੇ ਆਪਣੇ ਅੰਡਰਵੇਅਰ ਦੇ ਵਿੱਚ ਤੁਸੀਂ ਦੇਖੋਗੇ ਜਿਹੜੀਆਂ ਖੁੱਚਾਂ ਹੁੰਦੀਆਂ ਨੇ, ਖੁੱਚਾਂ ਦੇ ਵਿੱਚ ਵੀ ਵੱਟਾਂ ਬਣ ਬਣ ਕੇ ਤੁਹਾਨੂੰ ਲੱਗੂਗਾ ਜਿਵੇਂ ਪੂਰੀ ਇੱਕ ਮੈਲ ਦੀ ਲੇਅਰ ਉਤਰਨ ਲੱਗ ਗਈ ਹੈ। ਇਹ ਸਿੱਧੀ ਨਿਸ਼ਾਨੀ ਹੈ ਵੀ ਤੁਹਾਡੇ ਲਿਵਰ ਦੇ ਉੱਤੇ ਜ਼ੋਰ ਪੈ ਰਿਹਾ ਵਾ।
ਠੀਕ ਹੈ।
ਤਾਂ ਉਹਦੇ ਵਾਸਤੇ ਤੁਸੀਂ ਕੰਮ ਤਾਂ ਲਿਵਰ ਤੇ ਹੀ ਕਰੋਗੇ, ਔਰ ਉਹਦੇ ਵਾਸਤੇ ਅਸੀਂ ਕਹਿੰਦੇ ਹੁੰਦੇ ਵੀ ਤੁਸੀਂ ਪਹਿਲਾਂ ਇੱਕ ਰਿਪੋਰਟ ਕਰਾਓ LFT ਦੀ।
ਓਕੇ। ਠੀਕ ਹੈ ਜੀ।
ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ LFT report ਪੜ੍ਹਨੀ ਨਹੀਂ ਆਉਂਦੀ, ਉਹਨਾਂ ਨੂੰ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 45 ਤੋਂ ਥੱਲੇ ਤੁਸੀਂ ਬਿਲਕੁਲ ਠੀਕ ਹੋ, ਪਰ ਜੇ ਤੁਹਾਡਾ 40 ਤੋਂ ਉੱਤੇ ਆ, 45 ਤੋਂ ਥੱਲੇ ਆ, ਤਾਂ ਆਪਾਂ ਗੌਰ ਕਰਨੀ ਸ਼ੁਰੂ ਕਰ ਦਈਏ।
ਠੀਕ ਹੈ। ਠੀਕ ਹੈ। ਠੀਕ ਹੈ।
ਤਾਂ ਜੇ ਤੁਹਾਡਾ ਉਸ ਤੋਂ ਕੰਟਰੋਲ ਆ ਫਿਰ ਤਾਂ ਕੋਈ ਦਿੱਕਤ ਨਹੀਂ, ਫਿਰ ਤਾਂ ਤੁਸੀਂ ਮੌਜਾਂ ਕੁੱਟੋ।
ਠੀਕ ਹੈ।
ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ 45 ਦਿਨ ਤੱਕ ਲਗਾਤਾਰ ਪੀਓ।
ਨਹੀਂ, ਮਹਾਰਾਜਾ ਸ਼ਾਹੀ ਸ਼ਰਬਤ ਵਾਲਾਂ ਨੂੰ ਵੀ ਵਧਾਏਗਾ, ਵਾਲਾਂ ਦੀ ਕੇਅਰ ਵੀ ਕਰੇਗਾ, ਇਹ ਕਿਵੇਂ ਜੀ?
ਜਿਸ ਤਰ੍ਹਾਂ ਮੈਂ ਦੱਸ ਕੇ ਹਟਿਆ ਫਰੂਕੀ ਜੀ, ਸਾਰੀਆਂ ਚੀਜ਼ਾਂ ਅੰਦਰੋਂ ਹੀ ਆਉਣੀਆਂ ਨੇ। ਜੇ ਤੁਹਾਡਾ ਸਰੀਰ ਅੰਦਰੋਂ ਕਾਇਮ, ਜਿਵੇਂ ਆਪਣੇ ਸਿਆਣੇ ਕਹਿੰਦੇ ਹੁੰਦੇ ਸੀ, ਜੈਸਾ ਸਰੂਪ ਵੈਸਾ ਰੂਪ।
ਜੀ। ਠੀਕ ਹੈ।
ਹੁਣ ਸਰੂਪ ਤਾਂ ਅਸੀਂ ਬਹੁਤ ਸੋਹਣਾ ਤੇਲ ਤੂਲ ਲਾ ਲਈਏ, ਜੈਲ ਲਾ ਲਈਏ, ਵੈਕਸਾਂ ਲਾ ਲਈਏ, ਕਰੀਮਾਂ ਲਾ ਲਈਏ, ਸਭ ਕੁਝ ਕਰ ਲਈਏ, ਜਿਹੜਾ ਅੰਦਰ ਵਾਲਾ ਰੂਪ ਆ ਸਾਡਾ ਉਹ ਅੰਦਰੋਂ ਮੱਚੀ ਜਾਂਦਾ, ਲਿਵਰ ਦੇ ਉੱਤੇ ਵਜਨ ਪਿਆ ਹੋਇਆ।
ਹੂੰ
ਸੋ ਇੰਟਰਨਲੀ ਵੀ ਸਾਨੂੰ ਕਾਇਮ ਹੋਣਾ ਪੈਣਾ।
ਹੂੰ ਜੀ ਜੀ ਜੀ।
ਬਿਲਕੁਲ
ਅੱਛਾ, ਫਿਰ ਮਹਾਰਾਜਾ ਸ਼ਾਹੀ ਸ਼ਰਬਤ ਕੀ ਕਰੇਗਾ? ਤੁਸੀਂ ਕਹਿ ਰਹੇ ਹੋ ਕਿ ਮਤਲਬ ਕਿਵੇਂ ਇਸਤੇਮਾਲ ਕਰਨਾ, ਤੁਸੀਂ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਤੇ ਲੀਵਰ ਵਾਸਤੇ ਹੈਗਾ ਸੀ, ਤੁਸੀਂ ਦੱਸ ਰਹੇ ਹੋ ਕਿ ਲੀਵਰ ਵਾਸਤੇ ਵਰਦਾਨ ਹੈਗਾ।
ਬਿਲਕੁਲ। ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ ਨਾ ਫਰੂਕੀ ਜੀ, ਤੁਸੀਂ ਜੇਕਰ ਇਹਦੇ 'ਚ ਦੇਖੋਗੇ ਤਾਂ ਇਹਦੇ 'ਚ ਸਭ ਤੋਂ ਉੱਪਰ ਇਨਗਰੀਡੀਐਂਟ ਹੈਗਾ ਕਾਸਨੀ।
ਠੀਕ ਹੈ।
ਕਾਸਨੀ, ਨੀਲੋਫੁੱਲ, ਇਹ ਦੋਨੇ ਚੀਜ਼ਾਂ ਕੰਮ ਕਰਦੇ ਨੇ ਤੁਹਾਡੇ ਲਿਵਰ ਦੇ ਉੱਤੇ, ਪੇਟ ਦੇ ਉੱਤੇ, ਪਾਚਨ ਕਿਰਿਆ ਦੇ ਉੱਤੇ। ਫਿਰ ਉਹ ਤੋਂ ਬਾਅਦ ਅਸੀਂ ਆਲੂ ਬੁਖਾਰਾ ਤੇ ਇਮਲੀ ਵਾਲਾ ਇੱਕ ਦੱਸਦੇ ਹੁੰਨੇ ਆ।
ਠੀਕ ਹੈ।
ਇਹਦੇ ਵਿੱਚ ਭੂਮੀ ਆਮਲਾ ਵੀ ਅਸੀਂ ਯੂਜ਼ ਕਰਦੇ ਹਾਂ।
ਠੀਕ ਹੈ।
ਉਹਦੇ ਨਾਲ ਨਾਲ ਇਹਦੇ ਵਿੱਚ ਤੁਸੀਂ ਦੇਖੋ ਫੁੱਲ ਗੁਲਾਬ ਦੇ, ਜਿਨ੍ਹਾਂ ਲੋਕਾਂ ਨੂੰ ਦਿੱਕਤ ਹੁੰਦੀ ਆ ਵੀ ਗਰਮੈਸ਼ ਪੈ ਜਾਂਦੀ ਆ, SGOT PT ਦੇ ਨਾਲ ਨਾਲ ਤੁਸੀਂ ਦੇਖੋਗੇ ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਦੇ ਬਿਲੀਰੂਬਿਨ ਵੱਧਦਾ, ਤਾਂ ਉਹਦੇ ਵਿੱਚ ਹਰੜ ਬਹੁਤ ਕਾਰੀਗਰ ਰਹਿੰਦੀ ਆ, ਉਹ ਵੀ ਇਹਦੇ ਵਿੱਚ ਹੈਗੀ ਆ।
ਠੀਕ ਹੈ।
ਸੋ ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਨੇ, ਮਕੋ ਵਰਗੀਆਂ ਚੀਜ਼ਾਂ ਵੀ ਇਹਦੇ ਵਿੱਚ ਅਸੀਂ ਵਰਤਦੇ ਹਾਂ, ਜਿਹੜੀ ਜੜੀ ਬੂਟੀਆਂ ਨੇ, ਜਿਹਦੇ ਨਾਲ ਸਾਡਾ ਲਿਵਰ ਵੀ ਤੰਦਰੁਸਤ ਰਹਿੰਦਾ। ਜਦੋਂ ਲਿਵਰ ਤੰਦਰੁਸਤ ਹੈ ਤਾਂ ਤੁਸੀਂ ਬਾਹਰੋਂ ਸੋਹਣੇ ਦਿਖੋਗੇ, ਸਾਰਾ ਕੁਛ ਹੀ ਤੁਹਾਡਾ।
ਵਾਲ ਵੀ ਤਾਂ ਹੀ ਸੋਹਣੇ ਲੱਗਣਗੇ, ਚਮਕ ਲਿਆਊਗਾ ਵਾਲਾਂ ਤੇ, ਚਮਕ ਆਏਗੀ ਜਿਹੜੇ ਰੁੱਖੇ ਸੁੱਖੇ ਜੇ ਵਾਲ ਨੇ
ਮੈਂ ਕਹਿੰਦਾ ਫਰੂਕੀ ਜੀ, ਜੇਕਰ ਤੁਹਾਨੂੰ ਕੋਈ ਸਰੀਰਕ ਦਿੱਕਤ ਹੈਗੀ ਆ, ਤੁਸੀਂ ਅੱਜ ਆਪਦੀ ਲਿਵਰ ਦੀ ਪਹਿਲਾਂ ਰਿਪੋਰਟ ਕਰਾਓ।
ਲੀਵਰ ਕਰ। ਠੀਕ ਹੈ।
ਜੇ ਤੁਹਾਡੇ ਲਿਵਰ 'ਚ ਦਿੱਕਤ ਹੈਗੀ ਆ ਤਾਂ ਤੁਸੀਂ ਪਹਿਲਾਂ ਆਪਦੇ ਲਿਵਰ ਨੂੰ ਤੰਦਰੁਸਤ ਕਰੋ। 45 ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, 45 ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ।
ਅੱਛਾ, ਚਲੋ ਆਮ ਲੋਕਾਂ ਨੂੰ ਕਿਵੇਂ ਪਤਾ ਲੱਗੇ? ਬਹੁਤ ਵਾਰ ਹੁੰਦਾ ਵਾਲਾਂ ਦੀ ਦਿੱਕਤ ਪਰੇਸ਼ਾਨੀ, ਵਾਲ ਲਾਲ। ਅਸੀਂ ਪਹਿਲਾਂ ਵੀ ਮੈਂ ਗੱਲ ਕੀਤੀ ਹੈਗੀ ਕਿ ਸ਼ੈਂਪੂ, ਹੋਰ ਵੀ ਨੁਸਖੇ, ਫਾਰਮੂਲੇ, ਤੇਲ ਲਗਾ ਲਗਾ ਕੇ ਸਾਡਾ ਕੰਮ ਬਣਦਾ ਨਹੀਂ ਹੈਗਾ। ਫਿਰ ਜੇਕਰ ਇਸ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੋਵੇ, ਤੁਹਾਡੇ ਨਾਲ ਮਿਲ ਕੇ ਸਾਂਝੀ ਕਰਨੀ ਹੋਵੇ ਕਿਸੇ ਨੇ, ਉਹ ਕਿਵੇਂ ਹੋ ਸਕਦਾ? ਸਾਨੂੰ ਆਮ ਲੋਕਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਡੀ ਲੀਵਰ ਕਰਕੇ ਸਾਡੇ ਵਾਲ ਝੜ ਰਹੇ ਨੇ ਜਾਂ ਕਿਸੇ ਹੋਰ ਪ੍ਰੋਬਲਮ ਕਰਕੇ?
ਦੇਖੋ, ਸਾਡੇ ਕੋਲੇ ਆਉਣ ਦੀ ਕੋਈ ਜ਼ਿਆਦਾ ਲੋੜ ਹੈ ਨਹੀਂ ਕਿ ਤੁਸੀਂ ਘਰੇ ਬੈਠੇ ਇੱਕ SGOT PT ਦਾ ਟੈਸਟ ਹੁੰਦਾ, LFT ਦਾ ਟੈਸਟ ਹੁੰਦਾ, ਇੱਕ ਲਿਪਿਡ ਪ੍ਰੋਫਾਈਲ ਦਾ ਟੈਸਟ ਹੁੰਦਾ।
ਠੀਕ ਹੈ।
ਤੁਸੀਂ ਇਹ ਦੋ ਟੈਸਟ ਕਰਵਾਓ ਆਪਦੀ।
ਠੀਕ ਹੈ।
ਜੇ ਟੈਸਟ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਹਰ ਐਤਵਾਰ ਅਸੀਂ ਲੁਧਿਆਣੇ ਗਿੱਲਾਂ ਵਾਲੀ ਨਹਿਰ ਦੇ ਉੱਤੇ ਮਿਲਦੇ ਹਾਂ 2 ਵਜੇ ਤੋਂ ਲੈ ਕੇ 6 ਵਜੇ ਤੱਕ।
ਠੀਕ ਹੈ।
ਤੁਸੀਂ ਜੀ ਸੱਦ ਕੇ ਆਓ, ਆਪਾਂ ਬੈਠਾਂਗੇ, ਤੁਹਾਡੀਆਂ ਰਿਪੋਰਟਸ ਨੂੰ ਸਟੱਡੀ ਕਰਾਂਗੇ, ਕੁਝ ਸਵਾਲ ਜਵਾਬ ਕਰਾਂਗੇ, ਜਿਹਦੇ ਆਧਾਰ ਤੇ ਆਪਾਂ ਨੂੰ ਪਤਾ ਲੱਗ ਜੂ ਵੀ ਤੁਹਾਡੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ।
ਠੀਕ ਹੈ।
ਮਸਲਾ ਇੱਥੇ ਇਹ ਹੈ ਫਰੂਕੀ ਜੀ, ਜਦੋਂ ਤੱਕ ਅਸੀਂ ਇੰਟਰਨਲੀ ਨਹੀਂ ਆਪਦੇ ਆਪ ਨੂੰ ਤੰਦਰੁਸਤ ਕਰਾਂਗੇ ਤਾਂ ਅਸੀਂ ਐਕਸਟਰਨਲੀ ਜਿੰਨਾ ਮਰਜ਼ੀ ਅਸੀਂ ਜ਼ੋਰ ਲਾਈ ਚੱਲੀਏ, ਜਿੰਨੇ ਮਰਜ਼ੀ ਅਸੀਂ ਪੈਸੇ ਲਾਈ ਚੱਲੀਏ, ਜਿੰਨਾ ਮਰਜ਼ੀ ਅਸੀਂ ਟਰਾਂਸਪਲਾਂਟ ਕਰਾਈ ਚੱਲੀਏ, ਇਹ ਚੀਜ਼ਾਂ ਦਾ ਕੋਈ ਬੈਨੀਫਿਟ ਨਹੀਂ ਹੋਣਾ ਜਦੋਂ ਤੱਕ ਅਸੀਂ ਇੰਟਰਨਲੀ ਨਹੀਂ ਸਟਰੋਂਗ ਹੈਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਗੱਲਬਾਤ ਦੇ ਲਈ।
ਬਿਲਕੁਲ।
ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਦੋਂ ਤੱਕ ਸਾਡਾ ਲੀਵਰ ਮਜ਼ਬੂਤ ਨਹੀਂ ਹੈਗਾ, ਸਾਡੇ ਵਾਲ ਨੇ ਜਿਹੜੇ ਉਹ ਮਜ਼ਬੂਤ ਨਹੀਂ ਹੋ ਸਕਦੇ, ਖੂਬਸੂਰਤ ਨਹੀਂ ਹੋ ਸਕਦੇ, ਉਹ ਐਸੇ ਤਰੀਕੇ ਨਾਲ ਝੜਦੇ ਰਹਿਣਗੇ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਕੋਈ ਦਿੱਕਤ ਪਰੇਸ਼ਾਨੀ ਇੱਦਾਂ ਦੀ ਆਵੇ ਤਾਂ ਸਾਡੇ ਜਿਹੜੇ ਟੈਸਟ ਹੈਗੇ ਨੇ, ਜੇਕਰ ਤੁਹਾਨੂੰ ਲੱਗੇ ਕਿ ਤੁਹਾਡੇ ਵਾਲ ਅਚਾਨਕ ਝੜਨੇ ਸ਼ੁਰੂ ਹੋ ਗਏ ਨੇ, ਪਿਛਲੇ ਸਾਲ ਤੁਹਾਡੇ ਵਾਲ ਜ਼ਿਆਦਾ ਸੀ, ਇਸ ਸਾਲ ਆਉਂਦੇ ਆਉਂਦੇ ਵਾਲ ਲਗਾਤਾਰ ਘਟ ਰਹੇ ਨੇ, ਜਦੋਂ ਤੁਸੀਂ ਨਹਾਉਂਦੇ ਹੋ ਤਾਂ ਤੁਹਾਡੇ ਹੱਥ ਦੇ ਵਿੱਚ ਗੁੱਛਾ ਆ ਜਾਂਦਾ, ਜਦੋਂ ਤੁਸੀਂ ਕੌਮ ਕਰਦੇ ਹੋ, ਸਾਡੀਆਂ ਭੈਣਾਂ ਕੌਮ ਕਰਦੀਆਂ ਨੇ ਤਾਂ ਕੰਘੇ ਦੇ ਵਿੱਚ ਰੁੱਗ ਭਰ ਕੇ ਵਾਲਾਂ ਦਾ ਆ ਜਾਂਦਾ, ਦੇਖ ਕੇ ਬੜਾ ਦੁੱਖ ਹੁੰਦਾ, ਨਹਾਉਣ ਲੱਗੇ ਵਾਲ ਬਹੁਤ ਜਿਹੜੇ ਵਹਿੰਦੇ ਨੇ। ਤਾਂ ਅਜੇ ਦੇ ਵਿੱਚ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਮਹਾਰਾਜਾ ਸ਼ਾਹੀ ਸ਼ਰਬਤ ਵਾਲਾ, ਯੋਧਾ ਜੀ ਦਾ ਕਹਿਣਾ ਕਿ ਕਾਫੀ ਕਾਰਗਰ ਸਾਬਿਤ ਹੋ ਸਕਦਾ ਹੈ। ਤੇ ਫਿਰ ਜਿਹੜੇ ਤੁਸੀਂ ਸ਼ੈਂਪੂ ਯੂਜ਼ ਕਰਦੇ ਹੋ, ਸਾਬਣਾਂ ਯੂਜ਼ ਕਰਦੇ ਹੋ, ਤੇਲ ਯੂਜ਼ ਕਰਦੇ ਹੋ, ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀ ਕੇ ਉਹਨਾਂ ਦਾ ਇਸਤੇਮਾਲ ਕਰੋਗੇ ਤਾਂ ਕੰਪੈਰੀਟਿਵਲੀ ਜਿਹੜੀ ਗੱਲ ਮੈਨੂੰ ਸਮਝ ਆਈ ਹੈ ਉਹ ਹੋਰ ਜ਼ਿਆਦਾ ਤੁਹਾਡੇ ਤੇ ਕਾਰਗਰ ਸਾਬਿਤ ਹੋ ਸਕਦੇ ਨੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਸਾਨੂੰ ਤੁਹਾਡੀ ਰਾਏ ਦੀ ਹਮੇਸ਼ਾ ਹੀ ਜਿਹੜੀ ਉਡੀਕ ਰਹਿੰਦੀ ਹੈ ਕਮੈਂਟ ਬਾਕਸਾਂ ਦੇ ਜ਼ਰੀਏ। ਤੇ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਤੁਸੀਂ ਫਿਜ਼ੀਕਲ ਤੌਰ ਤੇ ਵੀ ਆ ਕੇ ਜਿਹੜੀ ਯੋਧਾ ਸਿੰਘ ਹੋਰਾਂ ਨੂੰ ਮਿਲ ਸਕਦੇ ਹੋ। ਸੰਡੇ ਨੂੰ 2 ਵਜੇ ਤੋਂ ਲੈ ਕੇ 6 ਵਜੇ ਤੱਕ ਖੁੱਲ੍ਹੀ OPD ਹੁੰਦੀ ਹੈ, ਖੁੱਲ੍ਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਔਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਨੂੰ ਟੈਸਟਾਂ ਦੇ ਵਿੱਚ ਵੀ ਨਹੀਂ ਆਉਂਦੀਆਂ, ਉਹ ਵੀ ਇੱਥੇ ਨਿਵਾਰਨ ਜਿਹੜਾ ਸਾਡਾ ਹੋ ਸਕਦਾ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਮਹਿੰਗੇ ਮਹਿੰਗੇ ਤੇਲ, ਮਹਿੰਗੇ ਮਹਿੰਗੇ ਸ਼ੈਂਪੂ, ਮਹਿੰਗੇ ਮਹਿੰਗੀਆਂ ਜਿਹੜੀਆਂ ਅਸੀਂ ਕਹਿ ਲਈਏ ਕਿ ਸਕਿਨ ਨੂੰ ਨਰਿਸ਼ ਕਰਨ ਵਾਲੀਆਂ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਨੇ ਸੀਰਮਸ ਯੂਜ਼ ਕਰਦੀਆਂ ਨੇ, ਪਰ ਉਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ। ਤਾਂ ਇੱਕ ਵਾਰ ਉਹ ਪਹਿਲਾਂ ਆਪਣਾ ਲੀਵਰ ਦਾ ਟੈਸਟ ਜ਼ਰੂਰ ਕਰਾਉਣ ਤੇ ਜੇਕਰ ਉਹਨਾਂ ਨੂੰ ਲੱਗੇ ਕੋਈ ਦਿੱਕਤ ਪਰੇਸ਼ਾਨੀ ਹੈ ਤੇ ਫਿਰ ਯੋਧਾ ਜੀ ਹੋਰਾਂ ਕੋਲ ਜ਼ਰੂਰ ਆਉਣ। ਧੰਨਵਾਦ।